ਸਤਨਾਮ ਸਿੰਘ ਜੀ। ਪੰਜ ਛੇ ਸਾਲ ਤੋਂ ਹਨਾ ਕਰੀਬ ਚੱਲ ਰਿਹਾ ਜੇ। ਤੇ ਆਪਣਾ ਆਪਣੇ ਬਾਜਵਾ ਸਾਹਿਬ ਆ, ਇਹਨਾਂ ਦੀ ਗਰਾਊਂਡ ਆ, ਇਹ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ। ਤੇ ਆਪਣਾ ਬਾਕੀ ਆਪਣਾ ਬਾਬਾ ਕ੍ਰਿਕਟ ਇਲੈਵਨ ਆ, ਉਹਨਾਂ ਵੱਲੋਂ ਟੂਰਨਾਮੈਂਟ ਕਰਵਾਇਆ ਗਿਆ ਵਾ ਇਹ। ਇਹ ਸਰ ਅ, ਦੋ ਦਿਨ ਦਾ। ਇਹਦੇ ਵਿੱਚ ਸਰ ਫਸਟ ਜਿਹੜਾ ਇੱਕੀ ਹਜ਼ਾਰ ਸੀ ਤੇ ਸੈਕਿੰਡ ਗਿਆਰਾਂ ਹਜ਼ਾਰ ਸੀ। ਕੁੱਲ ਟੀਮਾਂ ਸਰ ਬੱਤੀ ਸੀ। ਜਦੋਂ ਇਹ, ਅ, ਬੱਚੇ ਖੇਡਾਂ ਵੱਲ ਆਉਣਗੇ, ਫਿਰ ਉਹ ਆਟੋਮੈਟਿਕਲੀ ਨਸ਼ਿਆਂ ਤੋਂ ਦੂਰ ਹੋਣਗੇ ਹਨਾ। ਤੇ ਚਲੋ ਵਧੀਆ, ਬਾਕੀ ਬਾਜਵਾ ਸਾਹਿਬ ਵੀ ਬਹੁਤ ਵਧੀਆ ਟ੍ਰੇਨਿੰਗ ਦੇ ਰਹੇ ਨੇ। ਸਕਾਈ ਰਾਈਡਰ ਅਕੈਡਮੀ ਆਪਣੀ ਧੰਨਵਾਦ ਕਰਦੇ ਆ ਇਹਨਾਂ ਨੇ। ਵਿਨਰ ਟੀਮ ਨੂੰ ਇੱਕੀ ਹਜ਼ਾਰ ਰੁਪਇਆ ਦਿੱਤਾ ਗਿਆ ਹੈ। ਹਾਂਜੀ, ਰਨਰ ਅਪ ਨੂੰ ਅ, ਗਿਆਰਾਂ ਹਜ਼ਾਰ। ਹਾਂਜੀ।
ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ, ਜਿੰਨੇ ਵੀਰ ਭਰਾ ਸਮਾਂ ਕੱਢ ਕੇ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ। ਜਸਟ ਮੰਨ ਲਓ ਹੁਣੇ ਗਰਾਊਂਡ ਸਟਾਰਟ ਕੀਤੀ ਹੈ। ਪਹਿਲਾਂ ਸਾਡੇ ਕੋਲ ਡੇਢ ਏਕੜ ਦੇ ਵਿੱਚ ਕ੍ਰਿਕਟ ਅਕੈਡਮੀ ਦੇ ਨਾਲ ਬਾਕਸ ਕ੍ਰਿਕਟ ਸੀ, ਉਹ ਡੇਢ ਕੁ ਸਾਲ ਹੋ ਗਿਆ ਚਲਾਉਂਦਿਆਂ ਨੂੰ। ਤੇ ਜਿਹੜੀ ਸਾਡੀ ਸਭ ਤੋਂ ਵੱਡੀ ਕਮੀ ਸੀ, ਸਾਡੇ ਏਰੀਏ 'ਚ ਗਰਾਊਂਡ ਕੋਈ ਨਹੀਂ ਹੈਗੀ। ਮਤਲਬ ਜਿੱਧਰ ਨੂੰ ਮਰਜ਼ੀ ਪੰਦਰਾਂ ਵੀਹ ਕਿਲੋਮੀਟਰ ਦੀ ਰੇਂਜ ਚੱਲ ਜਾਈਏ, ਨਾ ਕਿਸੇ ਪਿੰਡ 'ਚ ਗਰਾਊਂਡ ਰਹੀ ਹੈ ਤੇ ਨਾ ਹੀ ਮਤਲਬ ਕਿਤੇ ਵੀ ਕੋਈ ਗਰਾਊਂਡ ਨਹੀਂ ਹੈਗੀ। ਜਿਹੜੀ ਸਭ ਤੋਂ ਵੱਧ ਮੁੱਖ ਲੋੜ ਹੀ ਗਰਾਊਂਡ ਦੀ, ਤੇ ਉਸ ਕਰਕੇ ਗਰਾਊਂਡ ਨਵੀਂ ਵੱਡੀ ਸਟਾਰਟ ਕੀਤੀ ਗਈ ਹੈ। ਤੇ ਆਉਣ ਵਾਲੇ ਸਮੇਂ ਤੇ ਉਮੀਦ ਰੱਖਦੇ ਹਾਂ ਕਿ ਚੰਗੇ ਪਲੇਅਰ ਜਿਹੜੇ ਇੱਥੋਂ ਆਪਣੀ ਗਰਾਊਂਡ ਤੋਂ ਖੇਡ ਕੇ। ਆਹ ਦੋ ਦਿਨ ਦਾ ਟੂਰਨਾਮੈਂਟ ਹੀ ਭਾਜੀ, ਦੋ ਦਿਨ ਦਾ ਟੂਰਨਾਮੈਂਟ।
ਤੇ ਪਹਿਲਾਂ ਵੀ ਕੋਈ ਟੂਰਨਾਮੈਂਟ ਕਰਵਾਇਆ?
ਨਹੀਂ, ਹਜੇ ਬਿਸ- ਬਿਲਕੁਲ ਸਟਾਰਟ ਹੀ ਕੀਤਾ ਗਿਆ ਹੈ।
ਪਹਿਲਾਂ ਕਰਵਾਇਆ?
ਹਾਂਜੀ, ਪਹਿਲਾਂ ਹੀ ਕਰਵਾਇਆ।
ਕਿੱਦਾਂ ਫਿਰ ਲੱਗਿਆ ਕਿ ਅੱਜ ਫਿਰ ਜਿਨ੍ਹਾਂ ਨੇ ਜੇਤੂ ਰਹੇ ਨੇ, ਉਹਨਾਂ ਨੂੰ ਇਨਾਮ ਵੀ ਦਿੱਤੇ, ਜਿਹਦੇ ਵਿੱਚ ਖਰਚਾ ਵੀ ਬੜਾ?
ਨਹੀਂ, ਸਾਰੇ ਵੀਰਾਂ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਜੀ ਤੇ ਸਾਡੇ ਬਾਬਾ ਲੈਵਨ ਜਿਹੜੇ ਆ ਟੂਰਨਾਮੈਂਟ ਕਰਵਾ ਰਹੇ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਟੂਰਨਾਮੈਂਟ ਕਰਵਾਇਆ ਆ। ਉਮੀਦ ਰੱਖਦੇ ਹਾਂ ਆਉਣ ਵਾਲੇ ਸਮੇਂ 'ਚ ਇਸ ਤੋਂ ਹੋਰ ਵਧੀਆ, ਜਿਹੜੀਆਂ ਅਸਲੀ ਥੋੜ੍ਹੀਆਂ ਬਹੁਤੀਆਂ ਗਲਤੀਆਂ ਰਹਿ ਗਈਆਂ ਕੁਛ ਪਹਿਲੇ ਟੂਰਨਾਮੈਂਟ ਦੀ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ, ਉਹ ਅਗਲੇ ਦੂਰ ਕਰਾਂਗੇ।
ਕੀ ਮੈਸੇਜ ਦੇਣਾ ਤੁਸੀਂ?
ਨੌਜਵਾਨਾਂ ਨੂੰ ਤਾਂ ਇਹੋ ਹੀ ਕੋਸ਼ਿਸ਼ ਕਿ ਵੱਧ ਤੋਂ ਵੱਧ ਖੇਡਾਂ ਨਾਲ ਜੋੜੀਏ ਕਿ ਜਿਹੜੀ ਮੁੱਖ ਸਮੇਂ ਦੀ ਲੋੜ ਆ, ਜਿੱਦਾਂ ਬੱਚੇ ਬਹੁਤੇ ਮੋਬਾਈਲਾਂ 'ਤੇ ਘਰਾਂ ਦੇ ਵਿੱਚ ਹੀ ਵੜ ਕੇ ਰਹਿ ਗਏ ਆ। ਹੈਲਥ ਐਂਡ ਵੈਲਥ ਜਿਹੜੀ ਸਭ ਤੋਂ ਆਉਣ ਵਾਲੇ ਸਮੇਂ ਦੀ ਲੋੜ ਆ ਤੇ ਉਹਦੇ ਉੱਤੇ ਕੰਮ ਕਰ ਰਹੇ ਆ ਭਾਜੀ, ਉਧਰ ਹੀ ਜ਼ਿਆਦਾ ਧਿਆਨ ਦੇਵਾਂਗੇ। ਤੇ ਬੱਚਿਆਂ ਨੂੰ ਉਮੀਦ ਇਹੋ ਕਹਿੰਦੇ ਕਿ ਵੱਧ ਤੋਂ ਵੱਧ ਗਰਾਊਂਡ 'ਤੇ ਆਉਣ ਤੇ ਕੋਸ਼ਿਸ਼ ਹੋਣਗੀਆਂ। ਕੁੜੀਆਂ ਨੇ ਤਾਂ ਬਿਲਕੁਲ ਫ੍ਰੀ ਕੀਤੀਆਂ ਗਈਆਂ ਨੇ ਤੇ ਜਿਹੜੇ ਮਾਤੜ ਘਰਾਂ ਦੇ ਬੱਚੇ ਆ, ਉਹਨਾਂ ਲਈ ਐਡਮਿਸ਼ਨ ਫੀਸ ਬਿਲਕੁਲ ਫ੍ਰੀ ਕੀਤੀ ਗਈ।
ਹਾਂਜੀ, ਆਪਾਂ ਘੱਟੋ ਘੱਟ ਵੀਹ ਤੋਂ ਪੱਚੀ ਸਾਲ ਹੋ ਗਏ ਰੈਗੂਲਰ ਆਪਾਂ ਕ੍ਰਿਕਟ ਦੀ ਗੇਮ ਖੇਡਦੇ ਹਾਂ। ਆਪਣਾ ਫੌਜੀ ਸਾਹਿਬ ਸਾਡੇ ਸਲਾਹਪੁਰ ਤੋਂ, ਉਹ ਸਾਡੇ ਮਤਲਬ ਸਪਾਂਸਰ ਨੇ। ਆਪਾਂ ਜਿੱਤੇ ਵੀ ਕੋਈ ਓਪਨ ਟੂਰਨਾਮੈਂਟ ਹੁੰਦੇ ਆ, ਫੌਜੀ ਸਾਹਿਬ ਸਾਨੂੰ ਕਾਲ ਕਰਦੇ ਆ ਤੇ ਆਪਾਂ ਮਤਲਬ ਪੂਰਾ ਆਪਣਾ ਵਧੀਆ ਸੈੱਟ ਮਤਲਬ ਖੇਡਣ ਵਾਸਤੇ ਖੜੀਦਾ ਜੀ। ਉਹ ਪੰਜਾਬ 'ਚ ਕਿਤੇ ਵੀ ਜਿਹੜਾ ਓਪਨ ਟੂਰਨਾਮੈਂਟ ਹੁੰਦਾ, ਆਪਾਂ ਹਰ ਮਤਲਬ ਟੂਰਨਾਮੈਂਟ 'ਚ ਐਂਟਰ ਕਰਾਈ ਦੀ ਹੈ ਟੀਮ। ਮਤਲਬ ਇਹ ਨਹੀਂ ਵੀ ਇਕੱਲਾ ਗੁਰਦਾਸਪੁਰ, ਹੋਰ ਵੀ ਜ਼ਿਲ੍ਹਿਆਂ ਜਿੱਥੇ ਵੀ, ਅੰਮ੍ਰਿਤਸਰ ਜਿ ਕਿਹੜੇ ਹਰ ਜ਼ਿਲ੍ਹਿਆਂ ਦੇ ਵਿੱਚ ਆਪਾਂ ਖੇਡਣ ਜਾਈਦੇ ਆ ਜੀ। ਤੇ ਮੈਸੇਜ ਤੇ ਇਹ ਦੇਣਾ ਚਾਹੁੰਦਾ ਵੀ ਜਿੱਦਾਂ ਇਦਾਂ ਕੱਪ ਮਤਲਬ ਟੂਰਨਾਮੈਂਟ ਹੁੰਦੇ ਰਹਿਣ ਤੇ ਜਿਹੜੇ ਆਉਣ ਵਾਲੀ ਜਿਹੜੀ ਯੂਥ ਆ, ਯੰਗ ਵਾ, ਉਹ ਨਸ਼ਿਆਂ ਤੋਂ ਥੋੜਾ ਦੂਰ ਹੋਊਗੀ ਤੇ ਗੇਮ ਦੇ ਵਿੱਚ ਆਪਣਾ ਇੰਟਰਸਟ ਵਿਖਾਵੇ। ਤੇ ਇਹ ਚੀਜ਼ ਮਤਲਬ ਹਰ ਇੱਕ ਬੱਚੇ ਨੂੰ ਗੇਮਾਂ ਦੇ ਵਿੱਚ ਆਪਾਂ ਨੂੰ ਲਾਉਣਾ ਚਾਹੀਦਾ। ਬਹੁਤ ਵਧੀਆ ਉਪਰਾਲਾ, ਕਿਉਂਕਿ ਇਹਨਾਂ ਨੇ ਆਪਣੀ ਪਰਸਨਲੀ ਗਰਾਊਂਡ ਬਣਾਈ ਹੈ। ਇੱਥੇ ਜਿਹੜੇ ਵੀ ਟੂਰਨਾਮੈਂਟ ਹੁਣ ਸਾਲ ਦੇ ਵਿੱਚ ਚਾਰ, ਪੰਜ, ਦਸ ਜਿੰਨੇ ਵੀ ਟੂਰਨਾਮੈਂਟ ਕਰਾਉਣਗੇ ਔਰ ਬਾਹਰ ਦੀਆਂ ਟੀਮਾਂ ਆਉਣਗੀਆਂ। ਔਰ ਸਕਾਈ ਰਾਈਡਰ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਵਾ ਵੀ ਬੱਚਿਆਂ ਨੂੰ ਮਤਲਬ ਗੇਮਾਂ ਵੱਲ ਮਤਲਬ ਪ੍ਰੇਰਿਤ ਕਰ ਰਹੇ ਨੇ।